ਜਥੇਬੰਦੀਆਂ ਸਿੱਧੂਪੁਰ ਗੈਰ ਰਾਜਨੀਤਿਕ ਇੱਥੇ ਇਕੱਠੀਆਂ ਹੋਈਆਂ। ਰਾਣੇ ਸੋਢੀ ਨੂੰ ਇਹ ਪੁੱਛਣਾ ਚਾਹੁੰਦਾ ਵੀ ਜਦੋਂ ਤੁਸੀਂ ਕਾਂਗਰਸ 'ਚ ਸੀਗੇ, ਉਦੋਂ ਤੋਂ ਤੁਸੀਂ ਕਹਿ ਰਹੇ ਸੀ ਵੀ ਬੀਜੇਪੀ ਬਹੁਤ ਮਾੜੀ ਪਾਰਟੀ ਹੈ। ਕੀ ਗੱਲ ਤੁਸੀਂ ਅੱਜ ਇੱਧਰ ਬੀਜੇਪੀ 'ਚ ਹੋ ਗਿਆ, ਅੱਜ ਪਾਰਟੀ ਬਹੁਤ ਚੰਗੀ ਹੋ ਗਈ? ਇਹਨੂੰ ਇੱਥੋਂ ਅਸੀਂ ਇਹਦੀ ਰੇਸ ਚੈੱਕ ਜ਼ਰੂਰ ਕਰਨੀ ਹੈ। ਇਹਦੀ ਰੇਸ ਚੈੱਕ ਕਰਾਂਗੇ, ਕਿਉਂਕਿ ਇਹ ਤਾਂ ਵੋਟਾਂ 1 ਤਰੀਕ ਨੂੰ ਹੈ। ਕੋਈ ਨਹੀਂ, ਇਹਨੇ ਆਉਂਦੇ ਜਾਂਦੇ ਰਹਿਣਾ, ਇਹਨੂੰ ਭਜਾਵਾਂਗੇ ਜ਼ਰੂਰ ਅਸੀਂ। ਜਥੇਬੰਦੀਆਂ ਸਿੱਧੂਪੁਰ ਗੈਰ ਰਾਜਨੀਤਿਕ ਇੱਥੇ ਇਕੱਠੀਆਂ ਹੋਈਆਂ। ਰਾਣੇ ਸੋਢੀ ਨੂੰ ਇਹ ਪੁੱਛਣਾ ਚਾਹੁੰਦਾ ਵੀ ਜਦੋਂ ਤੁਸੀਂ ਕਾਂਗਰਸ 'ਚ ਸੀਗੇ, ਉਦੋਂ ਤੋਂ ਤੁਸੀਂ ਕਹਿ ਰਹੇ ਸੀ ਵੀ ਬੀਜੇਪੀ ਬਹੁਤ ਮਾੜੀ ਪਾਰਟੀ ਹੈ। ਕੀ ਗੱਲ ਤੁਸੀਂ ਅੱਜ ਇੱਧਰ ਬੀਜੇਪੀ 'ਚ ਹੋ ਗਿਆ, ਅੱਜ ਪਾਰਟੀ ਬਹੁਤ ਚੰਗੀ ਹੋ ਗਈ? ਇਹਨੂੰ ਇੱਥੋਂ ਅਸੀਂ ਇਹਦੀ ਰੇਸ ਚੈੱਕ ਜ਼ਰੂਰ ਕਰਨੀ ਹੈ। ਇਹਦੀ ਰੇਸ ਚੈੱਕ ਕਰਾਂਗੇ, ਕਿਉਂਕਿ ਇਹ ਤਾਂ ਵੋਟਾਂ 1 ਤਰੀਕ ਨੂੰ ਹੈ। ਕੋਈ ਨਹੀਂ, ਇਹਨੇ ਆਉਂਦੇ ਜਾਂਦੇ ਰਹਿਣਾ, ਇਹਨੂੰ ਭਜਾਵਾਂਗੇ ਜ਼ਰੂਰ ਅਸੀਂ। ਜਥੇਬੰਦੀਆਂ ਸਿੱਧੂਪੁਰ ਗੈਰ ਰਾਜਨੀਤਿਕ ਇੱਥੇ ਇਕੱਠੀਆਂ ਹੋਈਆਂ। ਰਾਣੇ ਸੋਢੀ ਨੂੰ ਇਹ ਪੁੱਛਣਾ ਚਾਹੁੰਦਾ ਵੀ ਜਦੋਂ ਤੁਸੀਂ ਕਾਂਗਰਸ 'ਚ ਸੀਗੇ, ਉਦੋਂ ਤੋਂ ਤੁਸੀਂ ਕਹਿ ਰਹੇ ਸੀ ਵੀ ਬੀਜੇਪੀ ਬਹੁਤ ਮਾੜੀ ਪਾਰਟੀ ਹੈ। ਕੀ ਗੱਲ ਤੁਸੀਂ ਅੱਜ ਇੱਧਰ ਬੀਜੇਪੀ 'ਚ ਹੋ ਗਿਆ, ਅੱਜ ਪਾਰਟੀ ਬਹੁਤ ਚੰਗੀ ਹੋ ਗਈ? ਇਹਨੂੰ ਇੱਥੋਂ ਅਸੀਂ ਇਹਦੀ ਰੇਸ ਚੈੱਕ ਜ਼ਰੂਰ ਕਰਨੀ ਹੈ। ਇਹਦੀ ਰੇਸ ਚੈੱਕ ਕਰਾਂਗੇ, ਕਿਉਂਕਿ ਇਹ ਤਾਂ ਵੋਟਾਂ 1 ਤਰੀਕ ਨੂੰ ਹੈ। ਕੋਈ ਨਹੀਂ, ਇਹਨੇ ਆਉਂਦੇ ਜਾਂਦੇ ਰਹਿਣਾ, ਇਹਨੂੰ ਭਜਾਵਾਂਗੇ ਜ਼ਰੂਰ ਅਸੀਂ। ਜਥੇਬੰਦੀਆਂ ਸਿੱਧੂਪੁਰ ਗੈਰ ਰਾਜਨੀਤਿਕ ਇੱਥੇ ਇਕੱਠੀਆਂ ਹੋਈਆਂ। ਰਾਣੇ ਸੋਢੀ ਨੂੰ ਇਹ ਪੁੱਛਣਾ ਚਾਹੁੰਦਾ ਵੀ ਜਦੋਂ ਤੁਸੀਂ ਕਾਂਗਰਸ 'ਚ ਸੀਗੇ, ਉਦੋਂ ਤੋਂ ਤੁਸੀਂ ਕਹਿ ਰਹੇ ਸੀ ਵੀ ਬੀਜੇਪੀ ਬਹੁਤ ਮਾੜੀ ਪਾਰਟੀ ਹੈ। ਕੀ ਗੱਲ ਤੁਸੀਂ ਅੱਜ ਇੱਧਰ ਬੀਜੇਪੀ 'ਚ ਹੋ ਗਿਆ, ਅੱਜ ਪਾਰਟੀ ਬਹੁਤ ਚੰਗੀ ਹੋ ਗਈ? ਇਹਨੂੰ ਇੱਥੋਂ ਅਸੀਂ ਇਹਦੀ ਰੇਸ ਚੈੱਕ ਜ਼ਰੂਰ ਕਰਨੀ ਹੈ। ਇਹਦੀ ਰੇਸ ਚੈੱਕ ਕਰਾਂਗੇ, ਕਿਉਂਕਿ ਇਹ ਤਾਂ ਵੋਟਾਂ 1 ਤਰੀਕ ਨੂੰ ਹੈ। ਕੋਈ ਨਹੀਂ, ਇਹਨੇ ਆਉਂਦੇ ਜਾਂਦੇ ਰਹਿਣਾ, ਇਹਨੂੰ ਭਜਾਵਾਂਗੇ ਜ਼ਰੂਰ ਅਸੀਂ। ਜਥੇਬੰਦੀਆਂ ਸਿੱਧੂਪੁਰ ਗੈਰ ਰਾਜਨੀਤਿਕ ਇੱਥੇ ਇਕੱਠੀਆਂ ਹੋਈਆਂ। ਰਾਣੇ ਸੋਢੀ ਨੂੰ ਇਹ ਪੁੱਛਣਾ ਚਾਹੁੰਦਾ ਵੀ ਜਦੋਂ ਤੁਸੀਂ ਕਾਂਗਰਸ 'ਚ ਸੀਗੇ, ਉਦੋਂ ਤੋਂ ਤੁਸੀਂ ਕਹਿ ਰਹੇ ਸੀ ਵੀ ਬੀਜੇਪੀ ਬਹੁਤ ਮਾੜੀ ਪਾਰਟੀ ਹੈ। ਕੀ ਗੱਲ ਤੁਸੀਂ ਅੱਜ ਇੱਧਰ ਬੀਜੇਪੀ 'ਚ ਹੋ ਗਿਆ, ਅੱਜ ਪਾਰਟੀ ਬਹੁਤ ਚੰਗੀ ਹੋ ਗਈ? ਇਹਨੂੰ ਇੱਥੋਂ ਅਸੀਂ ਇਹਦੀ ਰੇਸ ਚੈੱਕ ਜ਼ਰੂਰ ਕਰਨੀ ਹੈ। ਇਹਦੀ ਰੇਸ ਚੈੱਕ ਕਰਾਂਗੇ, ਕਿਉਂਕਿ ਇਹ ਤਾਂ ਵੋਟਾਂ 1 ਤਰੀਕ ਨੂੰ ਹੈ। ਕੋਈ ਨਹੀਂ, ਇਹਨੇ ਆਉਂਦੇ ਜਾਂਦੇ ਰਹਿਣਾ, ਇਹਨੂੰ ਭਜਾਵਾਂਗੇ ਜ਼ਰੂਰ ਅਸੀਂ। ਜਥੇਬੰਦੀਆਂ ਸਿੱਧੂਪੁਰ ਗੈਰ ਰਾਜਨੀਤਿਕ ਇੱਥੇ ਇਕੱਠੀਆਂ ਹੋਈਆਂ। ਰਾਣੇ ਸੋਢੀ ਨੂੰ ਇਹ ਪੁੱਛਣਾ ਚਾਹੁੰਦਾ ਵੀ ਜਦੋਂ ਤੁਸੀਂ ਕਾਂਗਰਸ 'ਚ ਸੀਗੇ, ਉਦੋਂ ਤੋਂ ਤੁਸੀਂ ਕਹਿ ਰਹੇ ਸੀ ਵੀ ਬੀਜੇਪੀ ਬਹੁਤ ਮਾੜੀ ਪਾਰਟੀ ਹੈ। ਕੀ ਗੱਲ ਤੁਸੀਂ ਅੱਜ ਇੱਧਰ ਬੀਜੇਪੀ 'ਚ ਹੋ ਗਿਆ, ਅੱਜ ਪਾਰਟੀ ਬਹੁਤ ਚੰਗੀ ਹੋ ਗਈ? ਇਹਨੂੰ ਇੱਥੋਂ ਅਸੀਂ ਇਹਦੀ ਰੇਸ ਚੈੱਕ ਜ਼ਰੂਰ ਕਰਨੀ ਹੈ। ਇਹਦੀ ਰੇਸ ਚੈੱਕ ਕਰਾਂਗੇ, ਕਿਉਂਕਿ ਇਹ ਤਾਂ ਵੋਟਾਂ 1 ਤਰੀਕ ਨੂੰ ਹੈ। ਕੋਈ ਨਹੀਂ, ਇਹਨੇ ਆਉਂਦੇ ਜਾਂਦੇ ਰਹਿਣਾ, ਇਹਨੂੰ ਭਜਾਵਾਂਗੇ ਜ਼ਰੂਰ ਅਸੀਂ। ਜਥੇਬੰਦੀਆਂ ਸਿੱਧੂਪੁਰ ਗੈਰ ਰਾਜਨੀਤਿਕ ਇੱਥੇ ਇਕੱਠੀਆਂ ਹੋਈਆਂ। ਰਾਣੇ ਸੋਢੀ ਨੂੰ ਇਹ ਪੁੱਛਣਾ ਚਾਹੁੰਦਾ ਵੀ ਜਦੋਂ ਤੁਸੀਂ ਕਾਂਗਰਸ 'ਚ ਸੀਗੇ, ਉਦੋਂ ਤੋਂ ਤੁਸੀਂ ਕਹਿ ਰਹੇ ਸੀ ਵੀ ਬੀਜੇਪੀ ਬਹੁਤ ਮਾੜੀ ਪਾਰਟੀ ਹੈ। ਕੀ ਗੱਲ ਤੁਸੀਂ ਅੱਜ ਇੱਧਰ ਬੀਜੇਪੀ 'ਚ ਹੋ ਗਿਆ, ਅੱਜ ਪਾਰਟੀ ਬਹੁਤ ਚੰਗੀ ਹੋ ਗਈ? ਇਹਨੂੰ ਇੱਥੋਂ ਅਸੀਂ ਇਹਦੀ ਰੇਸ ਚੈੱਕ ਜ਼ਰੂਰ ਕਰਨੀ ਹੈ। ਇਹਦੀ ਰੇਸ ਚੈੱਕ ਕਰਾਂਗੇ, ਕਿਉਂਕਿ ਇਹ ਤਾਂ ਵੋਟਾਂ 1 ਤਰੀਕ ਨੂੰ ਹੈ। ਕੋਈ ਨਹੀਂ, ਇਹਨੇ ਆਉਂਦੇ ਜਾਂਦੇ ਰਹਿਣਾ, ਇਹਨੂੰ ਭਜਾਵਾਂਗੇ ਜ਼ਰੂਰ ਅਸੀਂ। ਜਥੇਬੰਦੀਆਂ ਸਿੱਧੂਪੁਰ ਗੈਰ ਰਾਜਨੀਤਿਕ ਇੱਥੇ ਇਕੱਠੀਆਂ ਹੋਈਆਂ। ਰਾਣੇ ਸੋਢੀ ਨੂੰ ਇਹ ਪੁੱਛਣਾ ਚਾਹੁੰਦਾ ਵੀ ਜਦੋਂ ਤੁਸੀਂ ਕਾਂਗਰਸ 'ਚ ਸੀਗੇ, ਉਦੋਂ ਤੋਂ ਤੁਸੀਂ ਕਹਿ ਰਹੇ ਸੀ ਵੀ ਬੀਜੇਪੀ ਬਹੁਤ ਮਾੜੀ ਪਾਰਟੀ ਹੈ। ਕੀ ਗੱਲ ਤੁਸੀਂ ਅੱਜ ਇੱਧਰ ਬੀਜੇਪੀ 'ਚ ਹੋ ਗਿਆ, ਅੱਜ ਪਾਰਟੀ ਬਹੁਤ ਚੰਗੀ ਹੋ ਗਈ? ਇਹਨੂੰ ਇੱਥੋਂ ਅਸੀਂ ਇਹਦੀ ਰੇਸ ਚੈੱਕ ਜ਼ਰੂਰ ਕਰਨੀ ਹੈ। ਇਹਦੀ ਰੇਸ ਚੈੱਕ ਕਰਾਂਗੇ, ਕਿਉਂਕਿ ਇਹ ਤਾਂ ਵੋਟਾਂ 1 ਤਰੀਕ ਨੂੰ ਹੈ। ਕੋਈ ਨਹੀਂ, ਇਹਨੇ ਆਉਂਦੇ ਜਾਂਦੇ ਰਹਿਣਾ, ਇਹਨੂੰ ਭਜਾਵਾਂਗੇ ਜ਼ਰੂਰ ਅਸੀਂ।